ਜੀ ਦੋਸਤੋ, ਆਪਣੇ ਕੋਲ ਪਹਿਲੀ ਕਾਰ ਆ ਗਈ ਜੀ ਆਸਤਾ ਆਈ ਟਵੰਟੀ ਪੈਟਰੋਲ, ਟੌਪ ਮਾਡਲ ਆ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਪਹਿਲੇ ਨਾਮ ਦੀ ਕਾਰ, ਇੱਕੋ ਹੱਥ ਚੱਲੀ ਹੋਈ, ਸਿਰਫ ਪੈਂਤੀ ਹਜ਼ਾਰ ਕੰਪਨੀ ਰਿਕਾਰਡ ਦੇ ਨਾਲ, ਪੰਜਾਬ ਨੰਬਰ ਦੀ ਕਾਰ ਆ ਜੀ। ਬੰਪਰ ਟੂ ਬੰਪਰ ਓਰੀਜਨਲ ਆ ਦੋਸਤੋ। ਸਭ ਤੋਂ ਵੱਡੀ ਗੱਲ ਕਿ ਤੁਸੀਂ ਸੱਠ ਤੋਂ ਸੱਤਰ ਹਜ਼ਾਰ ਰੁਪਈਆ ਦੇ ਕੇ ਕਾਰ ਲਿਜਾ ਸਕਦੇ ਹੋ, ਬਾਕੀ ਕਰਾਂਗੇ ਲੋਨ। ਮਾਲਕ ਦੇ ਘਰੇ ਖੜੀ ਹੋਈ ਕਾਰ ਆ ਜੀ, ਐਨ ਆਰ ਆਈ ਫੈਮਿਲੀ ਕੋਲੋਂ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਜਲਦ ਤੋਂ ਜਲਦ ਕਾਲ ਕਰ ਸਕਦੇ ਹੋ ਜੀ। ਜੇਕਰ ਕਾਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਛੇ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਹੋ ਸਕਦਾ ਦੋਸਤੋ। ਸਾਰੀ ਓਰੀਜਨਲ ਕਾਰ ਆ ਜੀ, ਦੋ ਹਜ਼ਾਰ ਸਤਾਰਾਂ, ਪਹਿਲੇ ਨਾਮ ਤੇ ਆ, ਕੋਈ ਲੱਗੀ ਵੱਜੀ ਨਹੀਂ, ਫੁੱਲ ਬਟਾ ਫੁੱਲ ਕਾਰ ਦੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਅਗਲੀ ਕਾਰ ਦੋਸਤੋ ਆਪਣੇ ਕੋਲ ਆ ਗਈ ਆਲਟੋ L X I, ਦੋ ਹਜ਼ਾਰ ਨੌਂ ਮਾਡਲ ਕਾਰ ਆ ਜੀ, ਪਹਿਲੇ ਨਾਮ ਤੇ ਆ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਸੱਤਰ ਪਝੱਤਰ ਪਰਸੈਂਟ ਟਾਇਰ ਆ ਕਾਰ ਦੇ, ਵਧੀਆ ਕੰਡੀਸ਼ਨ ਆ ਜੀ। ਦਸਵੇਂ ਮਹੀਨੇ ਤੱਕ ਪਾਸਿੰਗ ਵੈਲਿਡ ਆ ਕਾਰ ਦੀ। ਜੇ ਕਿਸੇ ਨੇ ਅੱਗੇ ਪਾਸਿੰਗ ਕਰਵਾ ਕੇ ਲੈਣੀ ਹੋਵੇ ਤਾਂ ਉਹ ਵੀ ਲਿਆ ਸਕਦਾ ਜੀ। ਪੂਰੀ ਓਕੇ ਰਿਪੋਰਟ ਕਾਰ ਆ ਜੀ, ਕੋਈ ਖਰਚਾ ਨਹੀਂ ਕਾਰ ਉੱਤੇ, ਕੋਈ ਐਕਸੀਡੈਂਟ ਨਹੀਂ, ਫੁੱਲ ਬਟਾ ਫੁੱਲ ਗਾਰੰਟੀ ਕਾਰ ਦੀ, ਏਸੀ ਹੀਟ ਵਰਕਿੰਗ ਹੈ ਦੋਸਤੋ। ਫਿਲੌਰ ਦੇ ਲਾਗੇ ਨਗਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਹੈ। ਜੇਕਰ ਕਾਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤਾ ਹੋ ਸਕਦਾ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਦੋਸਤੋ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਜੀ। ਆਲਟੋ ਐਲ ਐਕਸ ਦੋ ਹਜ਼ਾਰ ਨੌਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ, ਇੱਕੋ ਹੱਥ ਚੱਲੀ ਹੋਈ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਆਰਟੀਗਾ V D I, ਦੋ ਹਜ਼ਾਰ ਬਾਰਾਂ ਮਾਡਲ ਕਾਰ ਆ ਜੀ, ਘਰੇਲੂ ਗੱਡੀ, ਐਨ ਆਰ ਆਈ ਫੈਮਿਲੀ ਕੋਲ ਖੜੀ ਹੋਈ ਆ, ਨਵਾਂ ਸ਼ਹਿਰ ਏਰੀਆ ਦੇ ਵਿੱਚ ਜੀ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਪੈਂਹਠ ਸੱਤਰ ਪਰਸੈਂਟ ਟਾਇਰ ਨੇ ਜੀ, ਫੀਚਰ ਸਾਰੇ ਵਰਕਿੰਗ ਆ, ਏਸੀ ਹੀਟ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ ਜੀ, ਕੋਈ ਲੱਗੀ ਵੱਜੀ ਨਹੀਂ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਇੱਕ ਲੱਖ ਰੁਪਈਆ ਦੇ ਕੇ ਲੋਨ ਕਰਵਾ ਸਕਦਾ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਘਰੇ ਰੱਖੀ ਹੋਈ ਆ, ਸਵਾ ਕੁ ਲੱਖ ਦੇ ਕਰੀਬ ਚੱਲੀ ਹੋਈ ਕਾਰ ਆ। ਜੇਕਰ ਇਸ ਕਾਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ ਮਾਲਕ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ ਦੋਸਤੋ, ਕਾਲ ਕਰਕੇ ਗੱਲਬਾਤ ਕਰ ਸਕਦੇ ਹੋ ਜੀ। ਨਵਾਂ ਸ਼ਹਿਰ ਦੇ ਏਰੀਏ ਦੇ ਵਿੱਚ ਖੜੀ ਹੋਈ ਆ ਕਾਰ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਆਲਟੋ ਐਲ ਐਕਸ, ਦੋ ਹਜ਼ਾਰ ਨੌਂ ਮਾਡਲ ਕਾਰ ਆ ਜੀ, ਦਸਵੇਂ ਮਹੀਨੇ ਤੱਕ ਆਰ ਸੀ ਵੈਲਿਡ ਆ ਕਾਰ ਦੀ। ਜੇਕਰ ਅੱਗੇ ਕਰਵਾ ਕੇ ਲੈਣੀ ਹੋਵੇ ਤਾਂ ਕਰਵਾ ਕੇ ਵੀ ਮਿਲ ਸਕਦੀ ਹੈ ਜੀ। ਬਿਲਕੁਲ ਨਵੇਂ ਟਾਇਰ ਨੇ, ਸਤਾਰਾਂ ਅਠਾਰਾਂ ਇੰਚੀ ਅਲੋਏ ਲੱਗੇ ਹੋਏ ਨੇ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਦੋਸਤੋ। ਪੰਜਾਬ ਨੰਬਰ ਆ, ਏਸੀ ਹੀਟ ਵਰਕਿੰਗ ਆ ਦੋਸਤੋ। ਐਕਸੀਡੈਂਟ ਦੀ ਪੂਰੀ ਗਾਰੰਟੀ ਮਿਲੂਗੀ ਕਾਰ ਦੀ, ਕੋਈ ਪ੍ਰੋਬਲਮ ਨਹੀਂ ਜੀ, ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ ਜੀ। ਨਵਾਂ ਸ਼ਹਿਰ ਦੇ ਵਿੱਚ, ਨਵਾਂ ਸ਼ਹਿਰ ਏਰੀਏ ਦੇ ਵਿੱਚ ਕਾਰ ਖੜੀ ਹੋਈ ਹੈ ਦੋਸਤੋ। ਜੇਕਰ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਡੇਢ ਲੱਖ ਰੁਪਏ ਦੀ ਡਿਮਾਂਡ ਕਰਦੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਸਕਰੀਨ ਉੱਤੇ ਨੰਬਰ ਦਿੱਤਾ ਹੋਇਆ, ਕਾਲ ਕਰ ਸਕ ਕਾਲ ਕਰਕੇ ਮਾਲਕ ਨਾਲ ਸਿੱਧੀ ਗੱਲ ਕਰ ਸਕਦੇ ਹੋ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਆਲਟੋ ਐਲ ਐਕਸ ਦੋ ਹਜ਼ਾਰ ਨੌਂ ਮਾਡਲ ਆ ਜੀ, ਦਸਵੇਂ ਮਹੀਨੇ ਤੱਕ ਪਾਸਿੰਗ ਵੈਲਿਡ ਆ ਕਾਰ ਦੀ।
ਦੋਸਤੋ, ਜੇਕਰ ਤੁਸੀਂ ਵੀ ਆਪਣਾ ਵਹੀਕਲ ਵਧੀਆ ਰੇਟ ਤੇ ਵੇਚਣਾ ਚਾਹੁੰਦੇ ਹੋ ਤਾਂ ਸਾਡੇ ਇਸ ਨੰਬਰ ਦਿੱਤੇ ਹੋਏ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ ਅਤੇ ਉਸ ਦੀ ਪੂਰੀ ਜਾਣਕਾਰੀ ਐਡ ਕਰਵਾਉਣ ਲਈ ਭੇਜ ਸਕਦੇ ਹੋ। ਹੁਣ ਤੱਕ ਸਾਡੀ ਐਪ ਦੇ ਜਰੀਏ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਪੰਜ ਸੌ ਤੋਂ ਵੱਧ ਕਾਰ ਸੇਲ ਹੋ ਚੁੱਕੀ ਹੈ, ਜਿਸ ਦੀ ਜਾਣਕਾਰੀ ਤੁਸੀਂ ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜ ਉੱਤੇ ਵੇਖ ਸਕਦੇ ਹੋ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਆਈ ਟਵੰਟੀ ਸਪੋਰਟਸ ਡੀਜ਼ਲ, ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਦੂਜੇ ਨਾਮ ਦੀ ਕਾਰ ਆ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਸਤਾਰਾਂ ਅਠਾਰਾਂ ਇੰਚੀ ਅਲੋਏ ਟਾਇਰ ਲੱਗੇ ਹੋਏ ਨੇ, ਪੂਰੀ ਮੋਡੀਫਾਈ ਕੀਤੀ ਹੋਈ ਕਾਰ ਆ ਜੀ। ਫੀਚਰ ਸਾਰੇ ਵਰਕਿੰਗ ਆ, ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਦੋਸਤੋ, ਕੋਈ ਪੀਸ ਨਹੀਂ ਚੇਂਜ ਹੈਗਾ ਜੀ, ਕੋਈ ਐਕਸੀਡੈਂਟ ਨਹੀਂ ਹੈਗੀ, ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਕਾਰ ਦੀ। ਸਭ ਤੋਂ ਵੱਡੀ ਗੱਲ ਕਿ ਤੁਸੀਂ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਦੇ ਕੇ ਸਿਰਫ ਕਾਰ ਨੂੰ ਲਿਜਾ ਸਕਦੇ ਹੋ, ਬਾਕੀ ਹੋ ਜਾਵੇਗਾ ਲੋਨ। ਸਿਬਲ ਸਕੋਰ ਦੇ ਡਿਪੈਂਡ ਜਿੰਨਾ ਲੋਨ ਹੋ ਸਕਦਾ ਵੱਧ ਤੋਂ ਵੱਧ ਮਾਲਕ ਕਰਵਾ ਕੇ ਦੇ ਦੇਣਗੇ ਜੀ। ਜੇਕਰ ਕਾਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਨਵਾਂ ਸ਼ਹਿਰ ਏਰੀਆ ਦੇ ਵਿੱਚ ਕਾਰ ਖੜ੍ਹੀ ਹੋਈ ਆ ਦੋਸਤੋ। ਹੋਰ ਜਾਣਕਾਰੀ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਤੇ ਮਾਲਕਾਂ ਦਾ ਨੰਬਰ ਦਿੱਤਾ ਹੋਇਆ, ਗੱਲ ਕਰ ਸਕਦੇ ਹੋ। ਹਾਂਜੀ ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਟਾਟਾ ਸਫਾਰੀ E X, ਦੋ ਹਜ਼ਾਰ ਗਿਆਰਾਂ ਮਾਡਲ ਆ ਜੀ। ਬਹੁਤ ਸੋਹਣੀ ਕਾਰ ਆ, ਪੂਰੀ ਮੋਡੀਫਾਈ ਹੋਈ ਹੋਈ ਆ ਦੋਸਤੋ, ਅਲੋਏ ਟਾਇਰ ਬਿਲਕੁਲ ਨਵੇਂ ਨੇ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਚਲਾਵਾ ਬਹੁਤ ਸੋਹਣਾ ਕਰਦਾ ਤੇ ਪੂਰੀ ਗਾਰੰਟੀ ਮਿਲੂਗੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਇਸ ਕਾਰ ਤੇ ਵੀ ਲੋਨ ਹੋ ਸਕਦਾ ਜੀ। ਫਗਵਾੜੇ ਏਰੀਏ ਦੇ ਵਿੱਚ ਕਾਰ ਖੜ੍ਹੀ ਹੋਈ ਆ। ਹੋਰ ਜਾਣਕਾਰੀ ਲਈ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਜੇਕਰ ਡਿਮਾਂਡ ਦੀ ਗੱਲ ਕਰੀਏ, ਢਾਈ ਲੱਖ ਰੁਪਈਆ ਡਿਮਾਂਡ ਕਰਦੇ ਨੇ ਮਾਲਕ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਫਗਵਾੜਾ ਏਰੀਏ ਦੇ ਵਿੱਚ ਕਾਰ ਖੜ੍ਹੀ ਹੋਈ ਹੈ ਦੋਸਤੋ, ਸਫਾਰੀ E X ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਬਿਲਕੁਲ ਨਵੇਂ ਟਾਇਰ ਨੇ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਆ, ਬਹੁਤ ਸੋਹਣਾ ਚਲਾਵਾ ਆ ਕਾਰ ਦਾ। ਆਪਣੇ ਕੋਲ ਦੋਸਤੋ ਅਗਲੀ ਕਾਰ ਆ ਗਈ ਜੀ ਆਲਟੋ L X I, ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਪਹਿਲੇ ਨਾਮ ਤੇ ਕਾਰ ਆ, ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ, ਪੀ ਬੀ ਬੱਤੀ ਨਵਾਂ ਸ਼ਹਿਰ ਨੰਬਰ ਦੀ ਕਾਰ ਆ ਦੋਸਤੋ। ਪਹਿਲੇ ਟਾਇਰ ਨੇ, ਪਹਿਲੀ ਸਟਿੱਪਣੀ ਆ, ਕੋਈ ਲੱਗੀ ਵੱਜੀ ਨਹੀਂ, ਸਾਰੀ ਓਰੀਜਨਲ ਗੱਡੀ ਆ ਦੋਸਤੋ, ਫੁੱਲ ਬਟਾ ਫੁੱਲ ਇੰਸ਼ੋਰੈਂਸ ਆ ਕਾਰ ਦੀ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਇੱਕ ਰੁਪਏ ਦਾ ਖਰਚਾ ਨਹੀਂ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਪੰਜਾਹ ਤੋਂ ਸੱਠ ਹਜ਼ਾਰ ਰੁਪਈਆ ਦੇ ਕੇ ਕਾਰ ਨੂੰ ਲਿਜਾ ਸਕਦਾ ਜੀ। ਫਿਲੌਰ ਏਰੀਏ ਦੇ ਵਿੱਚ ਕਾਰ ਖੜ੍ਹੀ ਹੋਈ ਹੈ। ਜੇਕਰ ਕਾਰ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਰੁਪਈਆ ਡਿਮਾਂਡ ਕਰਦੇ ਨੇ ਮਾਲਕ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਜੀ। ਬਿਲਕੁਲ ਨਵੀਂ ਕਾਰ ਆ ਦੋਸਤੋ, ਸਿਰਫ ਦਸ ਹਜ਼ਾਰ ਕਿਲੋਮੀਟਰ ਚੱਲੀ ਹੋਈ, ਆਲਟੋ L X I ਦੋ ਹਜ਼ਾਰ ਸੋਲਾਂ ਮਾਡਲ ਆ ਜੀ, ਪਹਿਲੇ ਨਾਮ ਦੀ ਕਾਰ ਆ। ਹੋਰ ਜਾਣਕਾਰੀ ਦੇ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਤੇ ਮਾਲਕਾਂ ਦਾ ਨੰਬਰ ਦਿੱਤਾ ਹੋਇਆ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਵਰਨਾ S X ਇੱਕ ਪੁਆਇੰਟ ਛੇ ਆਟੋਮੈਟਿਕ ਕਾਰ ਆ ਜੀ, ਦੋ ਹਜ਼ਾਰ ਬਾਰਾਂ ਡੀਜ਼ਲ, ਬਿਲਕੁਲ ਨਵੇਂ ਟਾਇਰ ਅਲੋਏ ਲੱਗੇ ਹੋਏ ਨੇ ਦੋਸਤੋ, ਨਵੇਂ ਲੈਦਰ ਦੇ ਸੀਟ ਕਵਰ ਨੇ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ ਜੀ, ਸਾਰੀ ਓਰੀਜਨਲ ਗੱਡੀ ਆ, ਕੋਈ ਲੱਗੀ ਵੱਜੀ ਨਹੀਂ, ਇੰਜਣ ਗੇਅਰ ਦੀ ਫੁੱਲ ਬਟਾ ਫੁੱਲ ਗਾਰੰਟੀ ਮਿਲੂਗੀ ਦੋਸਤੋ। ਸਭ ਤੋਂ ਵੱਡੀ ਗੱਲ, ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਸੱਠ ਤੋਂ ਸੱਤਰ ਹਜ਼ਾਰ ਰੁਪਈਆ ਦੇ ਕੇ ਲੋਨ ਕਰਵਾ ਸਕਦਾ ਜੀ। ਫਗਵਾੜਾ ਏਰੀਆ ਦੇ ਵਿੱਚ ਕਾਰ ਖੜ੍ਹੀ ਹੋਈ ਆ, ਮਾਲਕਾਂ ਦਾ ਨੰਬਰ ਦਿੱਤਾ ਹੋਇਆ ਦੋਸਤੋ। ਜੇਕਰ ਡਿਮਾਂਡ ਦੀ ਗੱਲ ਕਰੀਏ ਤਾਂ ਚਾਰ ਲੱਖ ਰੁਪਈਆ ਡਿਮਾਂਡ ਕਰਦੇ ਨੇ ਮਾਲਕ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ ਦੋਸਤੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ, ਛੇ ਏਅਰ ਬੈਗ ਆ ਜੀ, ਪੁਸ਼ ਬਟਨ ਸਟਾਰਟ ਆ। ਵਰਨਾ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਆਟੋਮੈਟਿਕ ਡੀਜ਼ਲ ਗੱਡੀ, ਬਹੁਤ ਸੋਹਣੀ ਕੰਡੀਸ਼ਨ। ਦੋਸਤੋ, ਜੇ ਕੋਈ ਵੀਰ ਸਾਰੀ ਓਰੀਜਨਲ ਗੱਡੀ ਘੱਟ ਚੱਲੀ ਹੋਈ ਚਾਹੁੰਦਾ ਤਾਂ ਆਹ ਵੀਡੀਓ ਜ਼ਰੂਰ ਭੇਜ ਦਿਓ। ਆਲਟੋ ਦੋ ਹਜ਼ਾਰ ਦਸ ਮਾਡਲ ਆ ਜੀ, ਸਿਰਫ ਪੰਜਾਹ ਪਚਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਸਾਰੀ ਓਰੀਜਨਲ ਗੱਡੀ ਆ ਦੋਸਤੋ, ਬਿਲਕੁਲ ਨਵੇਂ ਟਾਇਰ ਨੇ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਹੈਗਾ ਜੀ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਵੀ ਕਰਵਾ ਸਕਦਾ ਇਸ ਕਾਰ ਉੱਤੇ, ਸਿਬਲ ਸਕੋਰ ਓਕੇ ਹੋਣਾ ਚਾਹੀਦਾ ਦੋਸਤੋ। ਨਵਾਂ ਸ਼ਹਿਰ ਏਰੀਆ ਦੇ ਵਿੱਚ ਕਾਰ ਖੜੀ ਹੋਈ ਆ, ਬਿਲਕੁਲ ਨਵੇਂ ਸੀਟ ਕਵਰ ਨੇ, ਏਸੀ ਹੀਟ ਚੱਲਦਾ ਹੈ ਜੀ, ਕੋਈ ਇੱਕ ਰੁਪਏ ਦਾ ਖਰਚਾ ਨਹੀਂ ਕਾਰ ਉੱਤੇ। ਦੋ ਹਜ਼ਾਰ ਦਸ ਮਾਡਲ ਆ ਜੀ, ਦੋ ਹਜ਼ਾਰ ਪੱਚੀ ਤੱਕ ਵੈਲਿਡ ਆ ਕਾਰ ਦੀ। ਜੇਕਰ ਇਸ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਇੱਕ ਪਝੱਤਰ ਦੀ ਡਿਮਾਂਡ ਕਰਦੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਸਾਰੀ ਓਰੀਜਨਲ ਗੱਡੀ ਆ ਜੀ, ਘੱਟ ਚੱਲੀ ਹੋਈ, ਨਵਾਂ ਸ਼ਹਿਰ ਏਰੀਆ ਦੇ ਵਿੱਚ ਖੜੀ ਹੋਈ ਆ ਦੋਸਤੋ। ਦੋਸਤੋ, ਆਪਣੇ ਕੋਲ ਅਗਲੀ ਕਾਰ ਆ ਗਈ ਜੀ ਆਲਟੋ K ten V X I, ਦੋ ਹਜ਼ਾਰ ਗਿਆਰਾਂ ਮਾਡਲ ਕਾਰ ਆ ਜੀ, ਬਿਲਕੁਲ ਨਵੇਂ ਟਾਇਰ ਨੇ, ਪੰਜਾਬ ਨੰਬਰ ਦੀ ਕਾਰ ਆ ਜੀ, ਫੀਚਰ ਸਾਰੇ ਵਰਕਿੰਗ ਨੇ, ਕੋਈ ਪ੍ਰੋਬਲਮ ਨਹੀਂ, ਘਰੇਲੂ ਗੱਡੀ ਆ, ਨਵਾਂ ਸ਼ਹਿਰ ਏਰੀਆ ਦੇ ਵਿੱਚ ਖੜੀ ਹੋਈ ਆ ਦੋਸਤੋ। ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਜੀ, ਕੋਈ ਪੀਸ ਨਹੀਂ ਪੀਸ ਨਹੀਂ ਚੇਂਜ ਹੈਗਾ, ਕੋਈ ਐਕਸੀਡੈਂਟ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ ਕਾਰ ਦੇ ਵਿੱਚ, ਇੱਕ ਰੁਪਏ ਦਾ ਖਰਚਾ ਨਹੀਂ ਦੋਸਤੋ, ਸਰਵਿਸ ਤੱਕ ਹੋਈ ਹੋਈ ਆ ਕਾਰ ਦੀ। K ten V X I model ਆ ਦੋਸਤੋ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ। ਮਾਲਕਾਂ ਦੀ ਕੋਈ ਡਿਮਾਂਡ ਨਹੀਂ ਜੀ, ਕੋਈ ਫਰਮਾਇਸ਼ ਨਹੀਂ, ਸਿਰਫ ਦੋ ਲੱਖ ਰੁਪਏ ਦੀ ਗੱਡੀ ਮਿਲਣੀ ਹੈ ਦੋਸਤੋ। ਜੇ ਕਿਸੇ ਵੀਰ ਨੇ ਲੋਨ ਕਰਵਾਉਣਾ ਹੋਵੇ, ਲੋਨ ਕਰਵਾ ਸਕਦਾ ਕਾਰ ਉੱਤੇ। ਦੋ ਲੱਖ ਰੁਪਏ ਦੀ ਕਾਰ ਮਿਲ ਰਹੀ ਆ ਦੋਸਤੋ, ਨਵਾਂ ਸ਼ਹਿਰ ਏਰੀਏ ਵਿੱਚ ਖੜੀ ਹੋਈ ਆ। ਆਲਟੋ K ten V X I ਦੋ ਹਜ਼ਾਰ ਗਿਆਰਾਂ ਮਾਡਲ ਆ ਜੀ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ। ਦੋਸਤੋ, ਆਪਣੇ ਕੋਲ ਇੱਕ ਹੋਰ ਆ ਗਈ ਆਲਟੋ L X I, ਦੋ ਹਜ਼ਾਰ ਦਸ ਮਾਡਲ ਕਾਰ ਆ ਜੀ, ਦੂਜੇ ਨਾਮ ਤੇ ਆ, ਸੱਤਰ ਪਝੱਤਰ ਹਜ਼ਾਰ ਦੇ ਕਰੀਬ ਚੱਲੀ ਹੋਈ ਕਾਰ ਆ। ਟਾਇਰ ਅਲੋਏ ਵੀਲਸ ਵਧੀਆ ਲੱਗੇ ਹੋਏ ਨੇ ਜੀ, four channel music system, bass woofer ਕਾਰ ਦੇ ਵਿੱਚ ਲੱਗਾ ਹੋਇਆ ਦੋਸਤੋ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਆ ਜੀ, ਦੂਜੇ ਨਾਮ ਤੇ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸੰਪਰਕ ਕਰ ਸਕਦੇ ਹੋ। ਹਲਕੀ ਫੁਲਕੀ ਟੱਚਿੰਗ ਹੋ ਸਕਦੀ ਹੈ ਜੀ, ਕੋਈ ਐਕਸੀਡੈਂਟ ਨਹੀਂ ਹੈਗੀ, ਕੋਈ ਪ੍ਰੋਬਲਮ ਨਹੀਂ ਹੈਗੀ ਕਾਰ ਦੇ ਵਿੱਚ। ਜੇਕਰ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਇੱਕ ਸੱਤਰ ਦੀ ਡਿਮਾਂਡ ਕਰਦੇ ਨੇ ਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਸਕਦਾ। ਨਵਾਂ ਸ਼ਹਿਰ ਏਰੀਆ ਦੇ ਵਿੱਚ ਇਹ ਵੀ ਖੜੀ ਹੋਈ ਹੈ ਕਾਰ। ਹੋਰ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ ਜੀ, ਸਕਰੀਨ ਉੱਤੇ ਨੰਬਰ ਦਿੱਤਾ ਹੋਇਆ। ਦੋਸਤੋ, ਇੱਥੋਂ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਮੇਰੇ ਨਵੇਂ ਵੀਰ ਜੁੜੇ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਵਾਲੇ ਕਰ ਲਿਓ ਫੇਸਬੁੱਕ ਨੂੰ ਫੋਲੋ। ਇਹੋ ਜਿਹੀਆਂ ਘੱਟ ਚੱਲੀਆਂ ਹੋਈਆਂ ਵਧੀਆ ਘਰੇਲੂ ਕਾਰਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਧੰਨਵਾਦ।